ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਹ ਬੰਦੇ ਨੂੰ 1 ਕਿਲੋ ਖੋਆ ਮੇਰੇ ਵੱਲੋਂ ਆ, ਠੀਕ ਹੈ। ਉਹ ਇਹ ਕਰਕੇ ਆ ਵੀ ਲੋਹੜੀ ਵਾਲੇ ਦਿਨ ਵੀ, ਅਗਲੇ ਦਿਨ ਵੀ ਸਿਰਫ ਇਹ ਇਕੱਲਾ ਬੰਦਾ ਗਰਾਊਂਡ 'ਚ ਆਇਆ ਤੇ ਮਿਹਨਤ ਲਾ ਕੇ ਚਲ ਗਿਆ, ਬਾਕੀ ਕੋਈ ਨਹੀਂ ਆਇਆ। ਠੀਕ ਹੈ, ਇਹਦਾ ਇਨਾਮ ਹੈ ਸਮਝ ਲਓ। ਇਹਦਾ ਗਰਾਊਂਡ ਪ੍ਰਤੀ ਪਿਆਰ ਮੰਨ ਲਓ ਜਾਂ ਕਿੱਦਾਂ ਨਾ, ਮੇਰੀ ਨਿਗਾਹ 'ਚ ਇਹਦੀ ਅਹਿਮੀਅਤ ਬਹੁਤ ਉੱਚੀ ਆ, ਜਿਹਦਾ ਕਰਕੇ ਇਹਨੂੰ ਮੈਂ ਆ, ਹੈਗੇ ਸਾਰੇ ਬਰਾਬਰ ਆ, ਪਰ ਇਹਨੇ ਆਪਣੀ ਜ਼ਿਆਦਾ ਉੱਚੀ ਕਰ ਲਈ। ਕਿਉਂ? ਇਹਦਾ ਗਰਾਊਂਡ ਦਾ ਪਿਆਰ ਵੇਖ ਕੇ, ਕਿਉਂਕਿ ਸਾਰੇ ਬੰਦੇ ਆਪਣੀਆਂ ਮੌਜ ਮਸਤੀ ਕਰਨ ਡਏ ਲੋਹੜੀ ਵਾਲੇ ਦਿਨ ਵੀ ਤੇ ਅਗਲੇ ਦਿਨ ਵੀ, ਮਾਘੀ ਵਾਲੇ ਦਿਨ ਵੀ, ਠੀਕ ਹੈ, ਉਹ ਹਨਾ, ਮਾਘੀ ਦਾ ਅਗਲਾ ਦਿਨ ਜਿਹੜਾ ਹੁੰਦਾ, ਜੋ ਵੀ ਹੁੰਦਾ ਹਨਾ। ਤੇ ਪਰ ਇਹਨੇ ਬੰਦੇ ਨੇ ਛੁੱਟੀ ਨਹੀਂ ਕੀਤੀ ਆਪਣੀ। ਇਹ ਬੰਦਾ ਇਕੱਲਾ, ਸਿਰਫ ਮੈਂ ਤੇ ਦੋਵੇਂ ਗਰਾਊਂਡ 'ਚ ਆਏ, ਹੋਰ ਕੋਈ ਬੰਦਾ ਗਰਾਊਂਡ 'ਚ ਨਹੀਂ ਆਇਆ। ਇਹਦਾ ਇਨਾਮ ਇਹਨੂੰ ਮਿਲਣ ਲੱਗਾ 1 ਕਿਲੋ ਖੋਆ, ਇਹਦੇ ਵਾਸਤੇ ਸਪੈਸ਼ਲ ਤਾਂ ਆਇਆ ਅੱਜ, ਠੀਕ ਹੈ। ਤੇ ਮੈਂ ਚਾਹੁੰਦਾ ਵੀ ਇਹਦੇ ਵੱਲ ਵੇਖ ਕੇ ਦੂਜਿਆਂ ਨੂੰ ਵੀ ਬਾਅਦ 'ਚ ਮਹਿਸੂਸ ਹੋਵੇ ਕਿ ਆਪਾਂ ਨੂੰ ਵੀ ਆਉਣਾ ਚਾਹੀਦਾ ਗਰਾਊਂਡ ਦੇ ਵਿੱਚ, ਕਿਉਂਕਿ ਗਰਾਊਂਡ ਜਿਹੜੀ ਆ ਸਾਡੇ ਪਰਿਵਾਰ ਤੋਂ ਵੱਧ ਹੈ ਹਨਾ। ਸਾਡੇ ਵਾਸਤੇ ਸਭ ਤੋਂ ਪਹਿਲਾਂ ਗੁਰਦੁਆਰਾ ਇਹੀ ਹੋਣਾ ਚਾਹੀਦਾ, ਜੋ ਵੀ ਆ ਸਾਡਾ ਧਰਮ ਹੋਣਾ ਚਾਹੀਦਾ ਵੀ ਆਪਾਂ ਜਿੱਦਾਂ ਆਪਾਂ ਰੋਜ਼ ਆਉਣੇ, ਤਿਉਹਾਰ ਵਾਲੇ ਦਿਨ ਵੀ ਆਪਾਂ ਗਰਾਊਂਡ 'ਚ ਆਈਏ ਜਿੱਦਾਂ ਹਨਾ। ਤੇ ਬਾਕੀ ਮੈਨੂੰ ਇਹ ਤਾਂ ਕਰਕੇ ਅੱਜ ਲੱਗਿਆ ਕਿ ਇਹ ਬੰਦੇ ਨੂੰ ਇਨਾਮ ਦੇਣਾ ਚਾਹੀਦਾ ਤੇ ਇਹਨਾਂ ਵੱਲ ਵੇਖ ਕੇ ਤੁਸੀਂ ਵੀ ਸਿੱਖਣ ਦੀ, ਦੂਜੇ ਪਲੇਅਰ ਵੀ ਸਿੱਖਣ ਦੀ ਕੋਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।